ਜਿਹੜੀ 10 ਸਾਲ ਪੁਰਾਣੀ ਗੱਡੀ ਹੈ, ਉੱਥੋਂ ਲਿਆ ਕੇ ਇੱਥੇ ਉਹਦਾ ਨੰਬਰ ਲਵਾਉਣਾ ਪੈਂਦਾ। ਔਰ ਜਿਹੜੀ ਮਰਜ਼ੀ ਤੁਸੀਂ ਗੱਲ ਕਰ ਰਹੇ ਹੋ, ਇਹ ਘੱਟੋ ਘੱਟ ਇੱਥੇ 2.5-3 ਲੱਖ ਦੀ ਆਰਸੀ ਬਣਦੀ, ਨੰਬਰ ਲਾਉਣਾ ਪੈਂਦਾ। ਔਰ ਜਿਹੜੀ ਇੱਥੇ ਲੋਕਲ ਗੱਡੀ ਨੂੰ ਮਹਿੰਗੀ ਪੈ ਜਾਂਦੀ ਹੈ। 10 ਸਾਲ ਤੋਂ ਪਹਿਲਾਂ ਐਨਓਸੀ ਲੈਣੀ ਪੈਂਦੀ ਹੈ। ਜੇ 10 ਸਾਲ ਲੰਘ ਜਾਏ, ਫਿਰ ਤਾਂ ਐਨਓਸੀ ਦਿੰਦੇ ਨਹੀਂ ਗੱਡੀ।
ਤੇ ਜਿਹੜਾ ਇੱਥੇ ਦਾ ਨੰਬਰ ਲੱਗਣਾ ਵਾ, ਉਹ ਕਿਸ ਤਰੀਕੇ ਦੇ ਨਾਲ ਲੋਕੀ ਫਿਰ ਜਿਹੜਾ ਕੀ ਕਰਵਾਉਣਗੇ ਆਪਣਾ ਕੰਮ? ਫਿਰ ਤਾਂ ਗੱਡੀ ਉਹ ਤਾਂ ਕੰਡਮ ਦੀ ਕੰਡਮ ਹੀ
ਕੰਡਮ ਹੀ ਰਹਿਣੀ ਗੱਡੀ, ਬਸ ਉਹ ਕਬਾੜੀ ਕਬਾੜੀ ਹੋਏਗੀ ਮੁੜ ਕੇ। ਗੱਡੀਆਂ ਜੇ ਦਿੱਲੀਓਂ ਬਹੁਤ ਆ ਰਹੀਆਂ, ਲੋਕਾਂ ਦੇ ਦਿਮਾਗ ਸੋਚ ਉੱਧਰ ਹੋ ਗਈ ਕਿ ਸਸਤੀ ਗੱਡੀ ਉੱਥੇ, ਪਰ ਕੁੱਲ ਮਿਲਾ ਕੇ ਸਾਲ 2 ਸਾਲ ਬਾਅਦ ਜਾ ਕੇ ਉਹਨੂੰ ਪਤਾ ਲੱਗਦਾ ਕਿ ਫਾਇਦਾ ਕੋਈ ਨਹੀਂ ਇਹਦਾ, ਵਿਕਦੀ ਨਹੀਂ, ਸੇਲ ਹੀ ਨਹੀਂ ਹੁੰਦੀ ਮੁੜ ਕੇ ਉਹ।
ਪੰਜਾਬ ਦੀ ਆਰਸੀ ਜੋ ਹੈ, ਉਹ 15 ਸਾਲ ਲਈ ਵੈਲਿਡ ਹੈ। ਪਲੱਸ ਪੰਜਾਬ ਦੀ ਕਾਰ ਪੰਜਾਬ 'ਚ ਵਧੀਆ ਰੇਟ ਤੇ ਵਿਕਦੀ ਹੈ। ਇੱਕ ਵਾਰ ਤੁਸੀਂ ਦਿੱਲੀ ਨੂੰ ਪੰਜਾਬ ਦਾ ਨੰਬਰ ਲਗਵਾ ਲਓ, ਉਸ ਤੋਂ ਬਾਅਦ ਕੱਟ ਨੰਬਰ ਦੀ ਰੀਸੇਲ ਬਹੁਤ ਘੱਟ ਹੋ ਜਾਂਦੀ ਹੈ।
ਕੱਟ ਕਹਿੰਦੇ, ਕੱਟ ਨੰਬਰ।
ਉਹ ਲੱਖ 1.5 ਲੱਖ ਉਹ ਵੀ ਘੱਟ ਜਾਂਦਾ, ਪਲੱਸ ਕਟਿੰਗ ਨੰਬਰ ਹੋ ਗਈ, ਉਹ ਵੀ ਘੱਟ ਜਾਂਦਾ। ਸਾਡੇ ਆਪਣੇ ਪਰਸਨਲ ਐਕਸਪੀਰੀਅੰਸ ਦੇ ਵਿੱਚ ਹੀ ਇੰਨੇ ਡੀਲਰ ਨੇ ਜੋ HR number ਕਾਰਾਂ ਲੈ ਕੇ ਫਸੇ ਨੇ, ਤਾਂ ਆਮ ਲੋਕ ਤਾਂ ਫਿਰ ਕਿੱਥੇ ਹੀ ਜਾਣਗੇ। ਹਜੇ ਫਿਲਹਾਲ ਡੀਲਰਸ ਨੂੰ ਇੰਨੀ ਨੌਲੇਜ ਹੁੰਦੀ ਹੈ ਕਾਰਾਂ ਬਾਰੇ, ਜਾਂ ਹੁਣ ਅੰਦਰ ਮਕੈਨੀਕਲ ਪ੍ਰੋਬਲਮ, ਹੁਣ ਜਿੱਦਾਂ ਕੋਈ ਕਾਰ ਲਿਸ਼ਕਾ ਕੇ ਖੜੀ ਕਰਤੀ, ਅੰਦਰੋਂ ਕੀ ਪ੍ਰੋਬਲਮ ਹੈ ਉਹ ਤੁਹਾਨੂੰ ਨਹੀਂ ਨਾ ਪਤਾ।
ਪੰਜਾਬ 'ਚ ਅਕਸਰ ਤੁਸੀਂ ਇਹ ਚੀਜ਼ ਸੁਣੀ ਵੀ ਹੋਏਗੀ ਤੇ ਸ਼ਾਇਦ ਤੁਸੀਂ ਇਸ ਚੀਜ਼ ਦੇ ਗੱਲ ਦੇ ਉੱਤੇ ਅਮਲ ਵੀ ਕੀਤਾ ਹੋਏਗਾ ਕਿ ਦਿੱਲੀਓਂ ਗੱਡੀ ਲੈਣ ਆ, ਸਸਤੀ ਮਿਲਦੀ ਹੈ ਤੇ ਇੱਥੇ ਆ ਕੇ ਨੰਬਰ ਲਵਾ ਲਾਂਗੇ ਪੰਜਾਬ ਦਾ, ਤੇ ਜਿਹੜੇ ਨੇ ਕਿ ਚਾਰ ਪੈਸੇ ਵੀ ਬਚ ਜਾਣਗੇ। ਅਕਸਰ ਲਗਜ਼ਰੀ ਸੈਗਮੈਂਟ ਦੇ ਵਿੱਚ ਜਿਹੜੀਆਂ ਗੱਡੀਆਂ ਦਾ ਵਾ, ਉਹਦੇ ਵਿੱਚ ਇਸ ਤਰੀਕੇ ਦੇ ਨਾਲ ਕਾਫੀ ਲੋਕ ਜਿਹੜਾ ਨੇ ਕਿ ਉਹ ਸਕੀਮ ਵੀ ਲਾਉਂਦੇ ਨੇ ਤੇ ਇਸ ਚੀਜ਼ ਨੂੰ ਅਪਣਾਉਂਦੇ ਵੀ ਨੇ। ਪਰ ਪੰਜਾਬ ਦਾ ਕਾਰ ਬਾਜ਼ਾਰ ਇਸ ਵਕਤ ਕਿੱਥੇ ਖੜਾ ਹੈ? ਮੈਂ ਜਲੰਧਰ ਇਸ ਵਕਤ ਮੌਜੂਦ ਆ। 2-3 ਦਹਾਕਿਆਂ ਦਾ ਲੰਬਾ ਇਸ ਵਕਤ ਸੁਖਰਾਜ ਸਿੰਘ ਹੋਰੀ ਨਾਲ ਨੇ, ਇਹਨਾਂ ਕੋਲ ਤਜਰਬਾ ਹੈ। ਪੰਜਾਬ ਦੇ ਕਾਰ ਬਾਜ਼ਾਰ ਨੂੰ ਕੀ ਫਰਕ ਹੈ? ਤੇ ਜਿਹੜੀ ਇੱਕ ਗੱਲ ਮੈਂ ਆਖੀ ਹੈ ਕਿ ਲੋਕਾਂ ਦਾ ਇੱਕ ਮਾਈਂਡ ਸੈਟਅਪ ਹੈ, ਕੋਈ ਗੱਲ ਨਹੀਂ, ਉੱਥੇ ਬੰਦ ਹੋ ਗਈ, ਇੱਥੇ ਲਿਆ ਕੇ ਚਲਾ ਲਾਂਗੇ, ਚਾਰ ਪੈਸੇ ਵੀ ਬਚ ਜਾਣਗੇ। ਵਿਸਤਾਰ ਚ ਥੋੜਾ ਜਿਹਾ ਸਮਝਾਓ ਕਿ ਇਹ ਕੈਲਕੂਲੇਸ਼ਨ ਸਹੀ ਬੈਠੇਗੀ ਜਾਂ ਨਹੀਂ?
ਨਹੀਂ, ਇਹ ਜਿਹੜੀ 10 ਸਾਲ ਪੁਰਾਣੀ ਗੱਡੀ ਹੈ, ਉੱਥੋਂ ਲਿਆ ਕੇ ਇੱਥੇ ਉਹਦਾ ਨੰਬਰ ਲਵਾਉਣਾ ਪੈਂਦਾ। ਔਰ ਜਿਹੜੀ ਮਰਜ਼ੀ ਤੁਸੀਂ ਗੱਲ ਕਰ ਰਹੇ ਹੋ, ਇਹ ਘੱਟੋ ਘੱਟ ਇੱਥੇ 2.5-3 ਲੱਖ ਦੀ ਆਰਸੀ ਬਣਦੀ, ਨੰਬਰ ਲਾਉਣਾ ਪੈਂਦਾ। ਔਰ ਜਿਹੜੀ ਇੱਥੇ ਲੋਕਲ ਗੱਡੀ ਨੂੰ ਮਹਿੰਗੀ ਪੈ ਜਾਂਦੀ ਹੈ। ਉਹ ਰਿਪੇਅਰ ਵੀ ਨਿਕਲਦੀ ਹੈ, ਉਹ ਗੱਡੀ ਦੀ ਰਿਪੇਅਰ ਵੀ ਬਹੁਤ ਨਿਕਲਦੀ ਹੈ, ਪਤਾ ਨਹੀਂ ਹੁੰਦਾ ਕਿਸੇ ਨੂੰ।
ਮਈ ਦੇ ਵਿੱਚ ਗੱਡੀ ਖਤਮ ਹੋ ਗਈ ਹੋਈ ਹੈ ਕਿ ਉੱਥੇ 10 ਸਾਲ ਉੱਥੇ ਗੱਡੀ ਚੱਲਣੀ ਨਹੀਂ ਹੈ। ਪੰਜਾਬ 'ਚ ਲੈਣੀ ਪਹਿਲਾਂ MVI ਦੇ ਥਰੂ ਜਾਏਗੀ ਜਾਂ NOC ਉਹਦੀ ਉੱਥੋਂ ਮਿਲ ਜਾਏਗੀ?
ਨਹੀਂ, ਐਨਓਸੀ ਲੈਣੀ ਪਏਗੀ ਉੱਥੋਂ।
ਤੇ ਕਈ ਇਹ ਵੀ ਨਾਲ ਮਿਥਸ ਚੱਲਦੀਆਂ ਨੇ ਕਿ NOC ਜਿਹੜੀ ਆ ਕਿ ਉੱਥੇ ਇਸ਼ੂ ਨਹੀਂ ਹੋਣੀ।
ਉਹ ਜਿਹੜੀ 10 ਸਾਲ ਦੇ ਟਾਈਮ ਟੱਪ ਜਾਂਦਾ, ਉਹਨਾਂ ਦੀ ਐਨਓਸੀ ਮੁਸ਼ਕਲ ਮਿਲਦੀ ਹੈ।
ਕਿਉਂਕਿ ਲੋਕ ਇਸ ਚੀਜ਼ ਦਾ ਵੀ ਠੱਗੀ ਦਾ ਵੀ ਸ਼ਿਕਾਰ ਹੋ ਸਕਦੇ ਨੇ ਕਿ ਉਧਰੋਂ ਲੈ ਸਕਦੇ ਨੇ।
ਬਹੁਤ ਜਾਣੇ ਹੋਏ ਨੇ। ਬਹੁਤ ਜਾਣੇ ਹੋਏ ਵੀ ਆ ਠੱਗੀ ਦੇ ਸ਼ਿਕਾਰ।
ਮਤਲਬ ਕਿ NOC ਜਿਹੜੀ ਹੈ ਕਿ ਉਹ ਸੌਖੀ ਨਹੀਂ ਮਿਲਣੀ ਜਾਂ ਮਿਲਣੀ ਨਹੀਂ।
10 ਸਾਲ ਤੋਂ ਪਹਿਲਾਂ ਐਨਓਸੀ ਲੈਣੀ ਪੈਂਦੀ ਹੈ। ਜੇ 10 ਸਾਲ ਲੰਘ ਜਾਏ, ਫਿਰ ਤਾਂ ਐਨਓਸੀ ਦਿੰਦੇ ਨਹੀਂ ਗੱਡੀ।
ਤੇ ਜਿਹੜਾ ਇੱਥੇ ਦਾ ਨੰਬਰ ਲੱਗਣਾ ਵਾ, ਉਹ ਕਿਸ ਤਰੀਕੇ ਦੇ ਨਾਲ ਲੋਕੀ ਫਿਰ ਜਿਹੜਾ ਕੀ ਕਰਵਾਉਣਗੇ ਆਪਣਾ ਕੰਮ? ਫਿਰ ਤਾਂ ਗੱਡੀ ਉਹ ਤਾਂ ਕੰਡਮ ਦੀ ਕੰਡਮ ਹੀ
ਕੰਡਮ ਹੀ ਰਹਿਣੀ ਗੱਡੀ, ਬਸ ਉਹ ਕਬਾੜੀ ਕਬਾੜੀ ਹੋਈ ਮੁੜ ਕੇ।
ਪਰ ਓਵਰਆਲ ਜੋ ਇਹ ਸਿਨੈਰੀਓ ਬਣਦਾ ਪਿਆ, ਇਹਨੂੰ ਕਿਵੇਂ ਵੇਖਦੇ ਪਏ ਹੋ ਕਿ ਕਾਰ ਬਾਜ਼ਾਰ ਜਿਹੜਾ ਇੱਕ ਪੰਜਾਬ ਦਾ, ਇਹਦੇ ਤੇ ਕੀ ਅਸਰ ਕੀ ਪੈਣਾ?
ਕੁੱਲ ਮਿਲਾ ਕੇ ਹਾਲਾਤ ਮਾੜੇ ਹੀ ਆ।
ਕਿਵੇਂ?
ਬਸ ਆਹੀ ਗੱਡੀਆਂ ਜੇ ਦਿੱਲੀਓਂ ਬਹੁਤ ਆ ਰਹੀਆਂ, ਲੋਕਾਂ ਦੇ ਦਿਮਾਗ ਸੋਚ ਉੱਧਰ ਹੋ ਗਈ ਕਿ ਸਸਤੀ ਗੱਡੀ ਉੱਥੇ, ਪਰ ਕੁੱਲ ਮਿਲਾ ਕੇ ਸਾਲ 2 ਸਾਲ ਬਾਅਦ ਜਾ ਕੇ ਉਹਨੂੰ ਪਤਾ ਲੱਗਦਾ ਕਿ ਮੈਂ ਫਾਇਦਾ ਕੋਈ ਨਹੀਂ ਇਹਦਾ, ਵਿਕਦੀ ਨਹੀਂ, ਸੇਲ ਹੀ ਨਹੀਂ ਹੁੰਦੀ ਮੁੜ ਕੇ ਉਹ।
ਤਨਵੀਰ, ਮਾਰਕੀਟ ਦਾ ਕੀ ਇੰਟਰਸਟ ਹੈ? ਜਿਸ ਤਰੀਕੇ ਦਾ ਤੁਹਾਡੇ ਪਿਤਾ ਜੀ ਨੇ ਦੱਸਿਆ ਕਿ ਕੰਡਮ ਹੋ ਜਾਣੀ ਆ, ਥੋੜਾ ਇਹਨੂੰ ਵਿਸਤਾਰ ਚ ਸਮਝਾਓਗੇ ਕਿ ਤੁਸੀਂ ਹੁਣ ਇਹਨੂੰ ਬਿਜ਼ਨਸ ਨੂੰ ਔਨ ਕਰਦੇ ਹੋ, ਲੋਕਾਂ ਦਾ ਰੁਝਾਨ ਕਿਸ ਤਰੀਕੇ ਨਾਲ?
ਮਾਰਕੀਟ ਦਾ ਭਾਜੀ ਇਹੀ ਜੋ ਤੁਹਾਨੂੰ ਦੱਸਿਆ ਮੈਂ ਕਿ ਜਿੱਦਾਂ ਮੋਸਟ ਆਫ ਦਾ ਲੋਕਾਂ ਨੂੰ ਇਹੀ ਨਹੀਂ ਪਤਾ ਕਿ ਜੋ ਪੰਜਾਬ ਦੀ ਆਰਸੀ ਹੈ ਉਹ 15 ਸਾਲ ਲਈ ਵੈਲਿਡ ਹੈ, ਜੋ ਦਿੱਲੀ ਦੀ ਆਰਸੀ ਹੈ ਉਹ 10 ਸਾਲ ਲਈ ਵੈਲਿਡ ਹੈ। ਹੁਣ ਜੇ ਤੁਸੀਂ 16 ਮਾਡਲ ਗੱਡੀ ਉੱਥੋਂ ਲਿਆਂਦੇ ਹੋ, ਉਹ 2026 ਚ ਖਤਮ। ਤੁਹਾਨੂੰ ਜਿੱਦਾਂ ਮੰਨ ਲਓ ਆਡੀ ਲੈ ਕੇ ਆਏ ਤੁਸੀਂ, 2.5-3 ਲੱਖ ਦਾ ਤੁਹਾਨੂੰ ਨੰਬਰ ਪੈ ਜਾਣਾ ਉਹਦਾ ਲਵਾਉਣ ਦਾ, ਤੇ ਉਹੀ ਪੈਸੇ ਤੁਸੀਂ ਜੇ ਪੰਜਾਬ ਦੀ ਗੱਡੀ ਲਓ, ਓਨੀ ਤੁਹਾਨੂੰ ਉਤੋਂ ਸਸਤੀ ਮਿਲਣੀ ਹੈ।
2.5-3 ਲੱਖ ਦੀ ਉਨੀ ਉਧਰੋਂ ਪੈਣੀ ਹੈ।
ਉਹ ਗੱਲ ਲੋਕਾਂ ਨੂੰ ਪਤਾ ਨਹੀਂ ਹੁੰਦੀ। ਮੇਨਲੀ ਫਰਕ ਇੱਥੋਂ ਆਉਂਦਾ ਕਿ ਪੰਜਾਬ ਦੀ ਆਰਸੀ ਜੋ ਹੈ ਉਹ 15 ਸਾਲ ਲਈ ਵੈਲਿਡ ਹੈ, ਪਲੱਸ ਪੰਜਾਬ ਦੀ ਕਾਰ ਪੰਜਾਬ 'ਚ ਵਧੀਆ ਰੇਟ ਤੇ ਵਿਕਦੀ ਹੈ। ਇੱਕ ਵਾਰ ਤੁਸੀਂ ਦਿੱਲੀ ਨੂੰ ਪੰਜਾਬ ਦਾ ਨੰਬਰ ਲਗਵਾ ਲਓ, ਉਸ ਤੋਂ ਬਾਅਦ ਕੱਟ ਨੰਬਰ ਦੀ ਰੀਸੇਲ ਬਹੁਤ ਘੱਟ ਹੋ ਜਾਂਦੀ ਹੈ।
ਕੱਟ ਕਹਿੰਦੇ, ਕੱਟ ਨੰਬਰ।
ਉਹ ਲੱਖ 1.5 ਲੱਖ ਉਹ ਵੀ ਘੱਟ ਜਾਂਦਾ, ਪਲੱਸ ਕਟਿੰਗ ਨੰਬਰ ਹੋ ਗਈ, ਉਹ ਵੀ ਘੱਟ ਜਾਂਦਾ, ਤੇ ਕੁੱਲ ਮਿਲਾ ਕੇ ਬਾਅਦ 'ਚ ਉਹ ਗੱਡੀ ਨੰਬਰ ਲਵਾਉਣ ਤੋਂ ਬਾਅਦ ਵੀ ਸਸਤੀ ਹੀ ਵਿਕਦੀ ਹੈ।
ਮਤਲਬ ਕਿ ਜਿੰਨੇ ਪੈਸੇ ਨੰਬਰ ਤੇ ਵੀ ਲਾਏ ਆ, ਪੈਸੇ ਉਹਦੇ ਵੀ ਨਹੀਂ ਪੂਰੇ ਹੋਣੇ।
ਉਹ ਵੀ ਜਾਂਦੇ ਆ ਨਾਲ ਹੀ।
ਅੱਛਾ, ਇੱਕ ਚੀਜ਼ ਨਾ ਹੋਰ ਵੀ ਲੋਕਾਂ 'ਚ ਇਹ ਮਿਥਸ ਆਉਂਦੀਆਂ ਨੇ ਕਿ ਖਾਸ ਤੌਰ ਤੇ ਲਗਜ਼ਰੀ ਕਾਰਾਂ ਦਾ ਜਿਹੜਾ ਸੈਗਮੈਂਟ ਹੈ, ਜਿੱਦਾਂ ਆਡੀਜ਼ ਹੋ ਗਈਆਂ, BM series ਦੀਆਂ ਕਾਰਾਂ ਹੋ ਗਈਆਂ, ਇਹ ਬਹੁਤ ਸਸਤੀਆਂ ਮਿਲਦੀਆਂ ਨੇ ਉੱਥੋਂ। ਇਹਦੇ ਪਿੱਛੇ ਦਾ ਕੀ ਰਾਜ਼ ਹੈ? ਉੱਥੋਂ ਦੀ ਇੱਥੇ ਦਾ ਫਰਕ ਕਿੰਨਾ? ਫੇਰ ਗੱਲ ਆ ਕੇ ਅਖੀਰ ਤੇ ਉੱਥੇ ਹੀ ਹੈ ਕਿ ਕੱਟ ਨੰਬਰ ਲਾ ਕੇ ਜਿਹੜਾ ਹੈ ਕਿ ਵਿਕਦੀਆਂ, ਤੇ ਇਹਦਾ ਟ੍ਰੈਂਡ ਕਿੰਨਾ ਕੁ ਹੈ ਪੰਜਾਬ ਦੇ ਵਿੱਚ?
ਭਾਈ, ਇਸ ਟਾਈਮ ਦਾ ਟ੍ਰੈਂਡ ਬਹੁਤ ਜ਼ਿਆਦਾ ਹੈਗਾ। ਮਤਲਬ ਲੋਕੀ ਕੋਈ ਹੁਣ ਤਾਂ ਮਤਲਬ ਕਾਫੀ ਲੋਕਾਂ ਨੇ ਇਹ ਕੰਮ ਸ਼ੁਰੂ ਕਰਤਾ ਕਿ ਉੱਥੋਂ HR number ਜਾਂ ਦਿੱਲੀ ਨੰਬਰ ਲਿਆ ਕੇ ਇੱਥੇ ਸੇਲ ਕਰਨੀ ਸ਼ੁਰੂ ਕਰਤੀ ਹੈ। ਵੀ ਕਈ ਲੋਕ ਦੇਖਦੇ ਕਿ ਚਲੋ ਸਾਨੂੰ ਉੱਥੇ ਨਹੀਂ ਜਾਣਾ ਪੈਣਾ, ਵੀ ਇੱਥੇ ਹੀ ਸਾਨੂੰ ਮਿਲ ਜੇਗੀ। ਬਟ ਉਹੀ ਮੈਂ ਤੁਹਾਨੂੰ ਦੱਸ ਰਿਹਾ ਜੋ ਕਿ ਨੰਬਰ ਲਵਾਉਣ ਦੇ, ਜਿੱਦਾਂ ਤੁਸੀਂ ਕਿਹਾ NOC ਵਗੈਰਾ 'ਚ ਪ੍ਰੋਬਲਮ ਆਉਂਦੀ ਹੈ, ਉਹ ਪ੍ਰੋਬਲਮ, ਫਿਰ ਕਟਿੰਗ ਨੰਬਰ ਦੀ ਰੀਸੇਲ ਵੈਸੇ ਹੀ ਘੱਟ ਹੈ। ਮਤਲਬ ਸਾਡੇ ਕੋਲ ਵੀ ਕਸਟਮਰ ਆਉਂਦੇ, ਜਦੋਂ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਕਟਿੰਗ ਨੰਬਰ ਹੈ, ਉਹ ਉਸੇ ਟਾਈਮ ਕਹਿ ਦਿੰਦੇ ਕਿ ਨਹੀਂ, ਸਾਨੂੰ ਓਰੀਜਨਲ ਨੰਬਰ ਪੰਜਾਬ ਦੀ ਕਾਰ ਦਿਓ।
ਕਿਉਂਕਿ ਕਈ ਵਾਰੀ ਡੀਲਰਸ ਵੀ ਜਿਹੜਾ ਨੇ ਕਿ ਉਧਰੋਂ ਗੱਡੀਆਂ ਲੈ ਕੇ ਆਉਂਦੇ ਨੇ, ਉਹ ਕਰਦੇ ਵੀ ਨੇ, ਅਕਸਰ ਮਾਰਕੀਟ 'ਚ ਵੀ ਦੇਖਿਆ, ਮਤਲਬ ਕਿ ਲੋਕ ਇਸ ਚੀਜ਼ ਨੂੰ ਨਹੀਂ ਹੁਣ ਪਸੰਦ ਕਰਦੇ।
ਭਾਈ, ਸਾਡੇ ਆਪਣੇ ਪਰਸਨਲ ਐਕਸਪੀਰੀਅੰਸ ਦੇ ਵਿੱਚ ਹੀ ਇੰਨੇ ਡੀਲਰ ਨੇ ਜੋ HR number ਕਾਰਾਂ ਲੈ ਕੇ ਫਸੇ ਨੇ, ਤਾਂ ਆਮ ਲੋਕ ਤਾਂ ਫਿਰ ਕਿੱਥੇ ਹੀ ਜਾਣਗੇ? ਹਜੇ ਫਿਲਹਾਲ ਡੀਲਰਸ ਨੂੰ ਇੰਨੀ ਨੌਲੇਜ ਹੁੰਦੀ ਹੈ ਕਾਰਾਂ ਬਾਰੇ, ਜਾਂ ਹੁਣ ਅੰਦਰ ਮਕੈਨੀਕਲ ਪ੍ਰੋਬਲਮ, ਹੁਣ ਜਿੱਦਾਂ ਕੋਈ ਕਾਰ ਲਿਸ਼ਕਾ ਕੇ ਖੜੀ ਕਰਤੀ, ਅੰਦਰੋਂ ਕੀ ਪ੍ਰੋਬਲਮ ਹੈ ਉਹ ਤੁਹਾਨੂੰ ਨਹੀਂ ਨਾ ਪਤਾ, ਉਹ ਤਾਂ ਤੁਹਾਨੂੰ ਚੈੱਕ ਕਰਵਾਉਣਾ ਪੈਣਾ ਸਾਰਾ। ਲੋਕੀ ਦੇਖਦੇ ਕਿ ਬਸ ਸਸਤੀ ਮਿਲ ਰਹੀ ਹੈ, ਲੈ ਲਓ, ਪਰ ਉਹ ਜਿੰਨੀ ਸਸਤੀ ਮਿਲਦੀ ਹੈ, ਬਾਅਦ ਚ ਓਨੇ ਪੈਸੇ ਉੱਪਰ ਵੀ ਲਾ ਦੋਗੇ ਤਾਂ ਫਾਇਦਾ ਕੀ?
ਜੇ ਉੱਥੇ ਕੋਈ ਮੈਨੂੰ ਕਾਰ, ਕੋਈ ਸਪੋਜ਼ ਇਨੋਵਾ ਕਾਰ ਆ, ਮੈਨੂੰ 3 ਲੱਖ ਦੀ ਵੇਚਦਾ ਪਿਆ, ਮੈਂ ਉਹਨੂੰ ਪੰਜਾਬ 'ਚ ਲੈ ਕੇ ਆਨਾ, ਬਿਨਾਂ ਲੀਗਲੀ ਕਿਸੇ ਤਰੀਕੇ ਨਾਲ ਫਸੇ ਮੈਂ ਉਹਨੂੰ ਇੱਥੇ ਚਲਾ ਸਕਦਾ ਆਰਾਮ ਦੇ ਨਾਲ?
ਭਾਜੀ, ਇਦਾਂ ਹੈ ਕਿ ਇਹ ਜਿੱਦਾਂ ਮੰਨ ਲਓ ਤੁਹਾਡੀ ਮਈ 2026 ਜਾਂ ਜੂਨ 2026 ਦੇ ਵਿੱਚ ਆਰਸੀ ਖਤਮ ਹੋ ਰਹੀ ਹੈ, ਤੁਹਾਨੂੰ ਮਈ 2026 ਤੋਂ ਪਹਿਲਾਂ ਪਹਿਲਾਂ ਐਨਓਸੀ ਕਢਵਾਉਣੀ ਪਏਗੀ। ਇੱਕ ਵਾਰ ਉਹ ਟਾਈਮ ਟੱਪ ਗਿਆ, ਫਿਰ ਐਨਓਸੀ ਨਹੀਂ ਮਿਲਣੀ, ਫਿਰ ਉਹ ਕਾਰ ਫਿਰ ਨਹੀਂ ਮਿਲਣੀ, ਫਿਰ ਬਹੁਤ ਮੁਸ਼ਕਿਲ ਮਿਲਦੀ ਹੈ, ਉਹ ਵੀ ਮਤਲਬ ਕੁਛ ਨਾ ਕੁਛ ਕਰਕੇ ਧੱਕੇ ਧੁੱਕੇ ਖਾ ਗਿਆ।
ਮਿਲਣੀ ਨਹੀਂ। ਦੋ ਨੰਬਰ ਦੇ ਤਰੀਕੇ ਦੇ ਨਾਲ।
ਹਾਂਜੀ, ਉਹ ਫਿਰ ਉਹ ਖੱਜਲ ਹੋਣ ਵਾਲਾ ਕੰਮ ਹੀ ਹੈ। ਤੁਸੀਂ ਕਦੀ ਉੱਥੇ ਜਾ ਰਹੇ ਹੋ, ਕਿਉਂਕਿ ਇੱਥੇ ਦਾ ਆਰਟੀਓ ਅਲੱਗ ਹੈ।
ਜਦੋਂ ਮੈਨੂੰ ਮਿਲ ਗਈ, ਫਿਰ ਮੈਂ ਜਦੋਂ ਪੰਜਾਬ ਦਾ ਨੰਬਰ ਲੈਣਾ ਤੇ ਜਦੋਂ 2015 ਦੀ ਗੱਡੀ ਸ਼ੋਰੂਮ ਚੋਂ ਨਿਕਲੀ, ਉਦੋਂ ਦੇ ਟੈਕਸਸ ਦੇਣੇ ਪੈਣਗੇ?
ਨਹੀਂ ਭਾਜੀ, ਇਦਾਂ ਹੁੰਦਾ ਕਿ ਟੈਕਸ ਨਵੀਂ ਕਾਰ ਦੇ ਹਿਸਾਬ ਨਾਲ ਕੁਝ ਪਰਸੈਂਟ ਦੇ ਹਿਸਾਬ ਨਾਲ ਹੁੰਦਾ। ਬਟ ਜਿੱਦਾਂ ਹੁਣ ਲਾ ਲਓ ਫੋਰਚੂਨਰ ਹੈ, ਜੇ ਤੁਸੀਂ 2016 17 ਮਾਡਲ ਫੋਰਚੂਨਰ ਲੈਂਦੇ ਹੋ ਦਿੱਲੀ ਨੰਬਰ, ਤਾਂ ਅਰਾਊਂਡ 1.5 2 ਲੱਖ ਤੁਹਾਡਾ ਲੱਗ ਜਾਂਦਾ ਨੰਬਰ ਦੇ ਉੱਪਰ।
ਜਿੰਨੇ ਉਹਦੇ ਪਏ ਹੋਏ ਅੱਗੇ ਟਾਈਮ, ਉਹਦੇ ਮੁਤਾਬਿਕ ਨਾਲ?
ਨਹੀਂ, ਮਤਲਬ ਟੋਟਲ ਜਦੋਂ ਜੋ ਨਵੀਂ ਫੋਰਚੂਨਰ ਦਾ ਪ੍ਰਾਈਸ ਹੈ ਨਾ, ਉਹ ਉਸ ਦੇ ਹਿਸਾਬ ਨਾਲ ਕੁਝ ਪਰਸੈਂਟੇਜ ਕੱਢ ਕੇ ਬ੍ਰਾਂਡ ਨਿਊ ਕਾਰ ਦੇ ਰੇਟ ਦੇ ਹਿਸਾਬ ਨਾਲ ਟੈਕਸ ਹੁੰਦਾ ਹੈ।
Percentage ਕੁਛ ਕਰਕੇ। ਪਰ ਇਹ ਲੋਕਾਂ ਨੂੰ ਮੈਨੂੰ ਲੱਗਦਾ ਬਹੁਤ ਅਹਿਮ ਚੀਜ਼ ਹੈ ਕਿ ਜਾਣਨੀ ਹੋਏਗੀ ਕਿ ਜਿਹੜੀ ਗੱਡੀ ਉੱਥੇ ਖਤਮ ਹੋ ਗਈ ਹੈ, ਉਹਦੀ ਐਨਓਸੀ ਨਹੀਂ ਮਿਲਣੀ।
ਨਹੀਂ ਮਿਲੇਗੀ।
ਤੇ ਇੱਥੇ ਤੁਸੀਂ ਉਦਾਂ ਜਿੱਦਾਂ ਮਰਜ਼ੀ ਚਲਾਈ ਜਾਓ, ਇੱਥੇ ਵੀ ਉਹ 15 ਸਾਲ
ਭਾਜੀ, ਉਹ ਜਦੋਂ ਫੜ ਲਈ ਕਾਰ, ਜਦੋਂ ਪੁਲਿਸ ਨੇ ਫੜ ਲਈ, ਉਹ ਬੌਂਡ ਹੀ ਹੋਏਗੀ ਸਿੱਧੀ। ਉਹ ਜੋ 2-3 ਲੱਖ ਤੁਸੀਂ ਖਰਚਿਆ ਵੀ ਹੈ, ਉਹ ਉਹਨਾਂ ਨੇ ਮੁੜ ਕੇ ਦੇਣੀ ਨਹੀਂ ਤੁਹਾਨੂੰ ਗੱਡੀ ਵਾਪਸ।
ਇੱਕ ਚੀਜ਼ ਹੋਰ ਵੀ ਅੰਡਰਸਟੈਂਡ ਕਰਨ ਵਾਲੀ ਹੈ, ਜਿਹੜੀ ਦਿੱਲੀ ਨੰਬਰ ਦੀ ਆਰਸੀ ਹੈ, ਉਹ ਜੇ ਉੱਥੇ ਵੀ 10 ਸਾਲ ਤੇ ਇੱਥੇ ਵੀ 10 ਸਾਲ ਹੀ ਹੋਏਗੀ, ਕਿਉਂਕਿ ਪੀਬੀ ਨੰਬਰ ਦੀ ਇੱਥੇ 15 ਸਾਲ ਹੈ।
ਹਾਂਜੀ, 10 ਸਾਲ ਹੀ ਹੋਏਗੀ, 10 ਸਾਲ ਹੀ ਹੋਏਗੀ, ਕਿਉਂਕਿ ਟੈਕਸ 10 ਸਾਲ ਦਾ ਤਾਂ ਰਿਹਾ ਨਾ।